ਹਾਂਜੀ, ਸਤਿ ਸ਼੍ਰੀ ਅਕਾਲ ਜੀ। Designer boutique ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਹੈਗੀ ਆਪਣੀ ਸਾਰੀ ਜਾਗੋ ਵਾਲੇ ਸੂਟਾਂ ਦੀ, ਤੇ ਇੱਕ ਸੂਟ ਤੁਹਾਨੂੰ ਅਸੀਂ ਖੋਲ ਕੇ ਦਿਖਾ ਦਿੰਨੇ ਆ, ਨੇੜੇ ਤੋਂ ਸੂਟ ਦੀ ਫਿਨਿਸ਼ਿੰਗ ਚੈੱਕ ਕਰ ਲਓ। ਤੇ ਇਹ ਹੈਗਾ ਘੇਰਾ, ਖਾਦੀ ਕਾਟਨ ਦਾ ਸੂਟ ਹੈਗਾ। ਬਾਕੀ ਤੁਸੀਂ ਜਿਹੜੇ ਕੱਪੜੇ ਤੇ ਵੀ ਕਰਵਾਉਣਾ ਹੈ ਉਸੇ ਤੇ ਕਰਵਾ ਸਕਦੇ ਹੋਗੇ। ਕਸਟਮਰ ਨੇ ਕਿਹਾ ਸੀ ਸਾਨੂੰ ਖਾਦੀ ਕਾਟਨ ਤੇ ਬਣਾ ਕੇ ਦਿਓ। ਇਹ ਘੇਰਾ ਰੱਖਿਆ ਹੋਇਆ ਹੈਗਾ, ਤਕਰੀਬਨ ਪੱਚੀ ਇੰਚ ਦਾ ਘੇਰਾ ਹੈਗਾ, ਜਿੰਨਾ ਤੁਸੀਂ ਨੇ ਰੱਖਣਾ ਰੱਖ ਸਕਦੇ ਹੋ। ਤੇ ਗਲੇ ਤੇ ਕੋਈ ਵਰਕ ਨਹੀਂ ਹੈਗਾ, ਗਲੇ ਦੀ ਲੰਬਾਈ ਦਾ ਕੋਈ ਇਸ਼ੂ ਨਹੀਂ ਹੈਗਾ, ਜਿੰਨੀ ਵੀ ਰੱਖਣੀ ਰੱਖ ਸਕਦੇ ਹੋ। ਇਹ ਹੈਗਾ ਬਾਂਹ ਦਾ ਵਰਕ, ਬਾਂਹ ਤੇ ਫਲਾਵਰ ਤੇ ਨੀਚੇ ਪੱਟੀਆਂ ਨੇਗੀਆਂ। ਤੁਸੀਂ ਕਿਸੇ ਵੀ ਕਲਰ ਤੇ ਕਰਵਾਉਣਾ ਹੈਗਾ, ਪੂਰਾ ਸੂਟ ਕਰਵਾਉਣਾ ਹੈ, ਪੂਰਾ ਹੀ ਉਹ ਚੀਜ਼ ਕਰਵਾਉਣੀ ਆ, ਉਹ ਕਰਵਾ ਸਕਦੇ ਹੋ। ਇਹਦੇ ਨਾਲ ਰੱਖਿਆ ਹੈਗਾ ਆਪਾਂ ਨੇ ਟਾਈ ਡਾਈ ਦਾ ਦੁਪੱਟਾ ਹੈਗਾ। ਤੇ ਆਫ ਵਾਈਟ ਇਹਦੇ ਨਾਲ ਬਾਟਮ ਬਣਾਈ ਹੋਈ ਹੈਗੀ। ਇਹ ਬਾਟਮ ਦੀ ਮੂਹਰੀ ਤੇ ਵਰਕ ਹੈਗਾ। ਇਹ ਦੋ ਸੂਟ ਆਪਣੇ ਰਸਟ ਕਲਰ ਦੇ ਵਿੱਚ ਨੇ। ਇਹ ਇੱਕ ਹੀ ਕਸਟਮਰ ਨੂੰ ਜਾਣਗੇ। ਦੋ ਸੂਟ ਰਸਟ ਕਲਰ ਦੇ ਤੇ ਚਾਰ ਸੂਟ ਨੇਗੇ ਆਪਣੇ, ਸੇਮ ਹੀ ਵਰਕ ਹੈਗਾ ਤੇ ਬਸ ਕਲਰ ਦਾ ਫਰਕ ਹੈ। ਮਾਸਟਰਡ ਕਲਰ ਦੇ ਨੇਗੇ ਚਾਰ ਸੂਟ ਤੇ ਦੋ ਸੂਟ ਨੇਗੇ ਆਪਣੇ ਰਸਟ ਕਲਰ ਦੇ। ਜੇ ਤੁਸੀਂ ਵੀ ਕਿਸੇ ਵੀ ਕੱਪੜੇ ਦੇ ਵਿੱਚ ਕਿਸੇ ਵੀ ਕਲਰ ਦੇ ਵਿੱਚ ਕਰਵਾਉਣਾ ਹੈਗਾ ਤਾਂ ਤੁਸੀਂ ਸਾਡੇ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਕਰਵਾ ਸਕਦੇ ਹੋਗੇ। ਇਹ ਨੈਚੁਰਲ crave ਦਾ ਰਾਣੀ ਸ਼ੇਡ ਦਾ ਸੂਟ ਹੈਗਾ। ਇਹ ਸਾਰਾ ਹੈਂਡ ਵਰਕ ਦਾ ਹੈਗਾ। ਨੀਚੇ ਤੋਂ ਪੈਚ ਵਰਕ ਲਾ ਕੇ ਨਾ ਸਾਰਾ ਹੈਂਡ ਦਾ ਕੰਮ ਕੀਤਾ ਹੈ। ਮੋਤੀ, ਛਿੱਪੀ, ਕਟਦਾਣਾ ਸਾਰੀਆਂ ਚੀਜ਼ਾਂ ਲਾ ਕੇ ਨੀਚੇ ਘੇਰਾ ਹੋ ਗਿਆ ਤੇ ਪੂਰੀ ਸ਼ਰਟ ਦੇ ਵਿੱਚ ਜਾਲ ਪਿਆ ਹੋਇਆ, ਵਿੱਚ ਅੰਬੀ ਪਾਈ ਹੋਈ ਹੈ। ਸਾਰੀ ਅੰਬੀ ਤੇ ਮੋਤੀ ਤੇ ਉਹਦਾ ਕੰਮ ਕੀਤਾ ਹੋਇਆ ਹੈਗਾ ਆਪਣਾ।
ਵਰਕ ਦੀ ਫਿਨਿਸ਼ਿੰਗ ਚੈੱਕ ਕਰ ਲਓ ਨੇੜੇ ਤੋਂ। ਜੇ ਕੋਈ ਤੁਸੀਂ ਨੇ ਆਪਣੇ ਪਸੰਦ ਦਾ ਹੋਰ ਕਲਰ ਕਰਵਾਉਣਾ, ਉਹ ਵੀ ਕਰਵਾ ਸਕਦੇ। ਇਹ ਨੈਚੁਰਲ crave ਦਾ, ਇਹ ਕਸਟਮਰ ਨੇ ਆਪਣੇ ਨੰਦਾਂ ਵਾਸਤੇ ਕਰਵਾਇਆ ਹੈਗਾ। ਇਹ ਆਨੰਦ ਕਾਰਜ ਲਈ ਸੂਟ। ਸਾਰੇ ਦੁਪੱਟੇ ਤੇ ਜਾਲ ਬਣਿਆ ਹੋਇਆ ਹੈਗਾ। ਸ਼ਨੌਨ ਦਾ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਜਾਲ ਕੀਤਾ ਹੋਇਆ ਹੈਗਾ।